ਬਹੁਤ ਹੀ ਪਿਆਰੀਆਂ ਮਾਤਾਵਾਂ, ਭੈਣਾਂ ਔਰ ਛੋਟੇ ਛੋਟੇ ਬੱਚੇ ਤੇ ਸਾਡੇ ਜੋ ਵੀਰ ਭਰਾ ਇੱਥੇ ਪਹੁੰਚੇ ਆ, ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬਰਸਾਤ ਪੈਣ ਕਾਰਨ ਬੜੀ ਮੁਸ਼ਕਲ ਦੇ ਨਾਲ ਆਉਣਾ ਜਾਪਿਆ ਹੈ। ਪਰ ਜੇ ਬਰਸਾਤ ਨਾ ਹੁੰਦੀ ਤਾਂ ਇਹ ਹਾਲ ਪੂਰਾ ਫੁੱਲ ਭਰਿਆ ਹੋਣਾ ਸੀ। ਹਜੇ ਵੀ ਹਾਲ ਪੂਰਾ ਫੁੱਲ ਹੈ, ਕੋਈ ਐਸੀ ਗੱਲ ਨਹੀਂ ਹੈਗੀ, ਕੁਰਸੀਆਂ ਖਾਲੀ ਨਹੀਂ ਹੈਗੀਆਂ। ਤੇ ਸਾਡੇ ਘਰ ਦੇ ਤਾਂ ਹਜੇ ਹੁਣ ਆਏ ਆ, ਪਿੱਛੇ ਆ ਰਹੇ ਆ ਜੇ। ਤੇ ਬਰਸਾਤ ਕਾਰਨ ਥੋੜ੍ਹਾ ਜਿਹਾ ਪ੍ਰੋਬਲਮ ਆਈ ਆ। ਅਸੀਂ ਇਹ ਪ੍ਰੋਗਰਾਮ ਜਿਹੜਾ 24/8 ਨੂੰ ਕਿਲ੍ਹਾ ਪਾਰਕ ਦੇ ਵਿੱਚ ਕਰਾਉਣਾ ਚਾਹੁੰਦੇ ਸੀਗੇ, ਉਹ ਬਰਸਾਤ ਕਾਰਨ ਹੀ ਰੱਦ ਹੋਇਆ ਸੀ। ਪਰ ਅਸੀਂ ਚਾਹੁੰਦੇ ਸੀ ਕਿ ਇਸ ਪ੍ਰੋਗਰਾਮ ਨੂੰ ਕਰਾਇਆ ਜਾਵੇ, ਕਿਉਂਕਿ ਜੋ ਪ੍ਰੋਗਰਾਮ ਕਦੇ ਕਦੇ ਹੀ ਉਲੀਕੇ ਜਾਂਦੇ ਆ, ਜੇ ਪ੍ਰੋਗਰਾਮ ਸਿਰੇ ਨਾ ਚੜ੍ਹਾਏ ਜਾਣ ਤਾਂ ਨੁਕਤਾਚੀਨੀ ਕਰਨ ਵਾਲੇ ਬਹੁਤ ਗੱਲਾਂ ਕਰਦੇ ਆ, ਕਿਉਂਕਿ ਪੈਸੇ ਵੀ ਲੋਕਾਂ ਤੋਂ ਅਸੀਂ ਲੈਣੇ ਹੁੰਦੇ ਆ, ਤੇ ਪੈਸੇ ਲੈ ਕੇ ਤੇ ਅਗਾਂਹ ਨਾ ਲਾਏ ਜਾਣ, ਤੇ ਜੇ ਲੱਗੇ ਵੀ ਹੋਣ ਤਾਂ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ ਵੀ ਲੱਗੇ ਆ ਕਿ ਨਹੀਂ ਲੱਗੇ। ਉਹ ਕਹਿੰਦੇ ਚੁੱਪ ਸਾਡੇ ਤੇ ਖਾ ਗਏ, ਪਰ ਉਹ ਪੈਸੇ ਨੂੰ ਦਿਖਾਉਣਾ ਵੀ ਜ਼ਰੂਰੀ ਹੁੰਦਾ ਵੀ ਅਸੀਂ ਲਾਏ ਆ। ਤੇ ਇਸ ਕਰਕੇ ਸਾਰੀਆਂ ਭੈਣਾਂ ਦਾ, ਸਾਰੀਆਂ ਮਾਤਾਵਾਂ ਦਾ, ਸਾਰੇ ਬੱਚਿਆਂ ਦਾ, ਜਿਨ੍ਹਾਂ ਨੇ ਪਰਫਾਰਮੈਂਸ ਕੀਤੀ ਹੈ, ਉਹਨਾਂ ਬੱਚਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਔਰ ਉਮੀਦ ਕਰਦਾ ਕਿ ਅਗਲੇ ਸਾਲ ਅਸੀਂ ਇਸ ਤੋਂ ਵੀ ਵਧੀਆ ਪ੍ਰੋਗਰਾਮ ਕਰਾਂਗੇ। ਧੰਨਵਾਦ।
ਤੋਂ ਪਹਿਲਾਂ ਧੀਆਂ ਤਾਈਓ ਤਾਂ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਤਾਂ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਹੋ ਤੀਜੇ ਮਹੀਨੇ ਮੌਤ ਮੇਰੀ ਦੇ ਹੋ ਜਾਣ ਹੁਕਮਾਂ ਨੀ ਜਾਰੀ। ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਨੇ ਵਾਰੋ ਵਾਰੀ। ਇੱਕ ਇੱਕ ਕਰਕੇ ਸਭੇ ਰਿਪੋਰਟਾਂ ਖੋਹ ਲੈਂਦੇ ਨੇ ਵਾਰੋ ਵਾਰੀ। ਕੁੱਖ ਦੇ ਵਿੱਚ ਮਾਰ ਮੁਕਾਉਂਦੇ ਮੈਨੂੰ ਇੱਕ ਡਾਕਟਰ ਮਾਂ। ਹਾਏ ਦੋ ਘੜੀਆਂ ਰੋਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਤਾਂ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਹੋ ਜਿਸ ਧੀ ਨੂੰ ਨਾਨਕ ਜੀ ਜੱਗ ਦੀ ਜਨਨੀ ਆਖ ਸੁਣਾ ਗਏ, ਹਾਂ ਉਸ ਧੀ ਦੇ ਜੰਮਣ ਤੇ ਘਰ ਘਰ ਮਾਤਮ ਛਾ ਗਏ। ਉਸ ਧੀ ਦੇ ਜੰਮਣ ਤੇ ਘਰ ਘਰ ਮਾਤਮ ਛਾ ਗਏ। ਜਿਹਦੇ ਘਰ ਤਿੰਨ ਚਾਰ ਧੀਆਂ, ਉਹਦੇ ਕੋਈ ਪੁੱਤ ਨੂੰ ਆਪਣੀ ਧੀ ਵਿਆਹੁਣ ਦਿੰਦਾ ਨੀ। ਪੁੱਤਾਂ ਤੋਂ ਪਹਿਲਾਂ ਧੀਆਂ ਤਾਈਓ ਤਾਂ ਹੁੰਦੀਆਂ, ਮਗਰੋਂ ਕੋਈ ਹੋਣ ਦਿੰਦਾ ਨੀ। ਨੀ ਅੰਮੀਏ, ਮਗਰੋਂ ਕੋਈ ਹੋਣ ਦਿੰਦਾ ਨੀ। Thank you.
ਸਾਰਿਆਂ ਨੂੰ ਤੇ ਬਹੁਤ ਸੋਹਣਾ ਉਪਰਾਲਾ ਸੁੱਖੀ ਬਾਈ ਵੱਲੋਂ ਤੇ ਇਹਨਾਂ ਦੀ ਸਾਰੀ ਟੀਮ ਵੱਲੋਂ ਤੇ ਪਹੁੰਚੇ ਹੋਏ ਸਾਰੇ ਪਤਵੰਤੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਦੀ ਡਿਮਾਂਡ ਤੇ ਦੋ ਕੁ ਲਾਈਨਾਂ ਤੁਹਾਨੂੰ ਹਨਾ ਗਾ ਕੇ ਸੁਣਾਵਾਂਗੇ ਆਪਣੇ ਮੈਡਲ ਗਾਣੇ ਦੀ। ਹੋ ਕਾਲਜ ਚ ਜਿੱਤਿਆ ਮੈਡਲ ਮੈਂ, ਉਹ ਕੰਮ ਮੇਰੇ ਆਇਆ ਨਾ, ਆਇਆ ਨਾ ਵੇ ਆਪ ਪਿੱਛੋਂ ਖੁੱਲ ਕੇ, ਹਾਏ ਅੜਿਆ ਗਿੱਧਾ ਵੀ ਕਦੇ ਪਾਇਆ ਨਾ, ਪਾਇਆ ਨਾ। ਇੱਕ ਮੇਰੇ ਦਿਓਰ ਦਾ ਖੰਗੂਰਾ ਅੜਿਆ, ਉੱਤੋਂ ਉੱਤੋਂ ਇੱਕ ਮੇਰੇ ਦਿਓਰ ਦਾ ਖੰਗੂਰਾ ਅੜਿਆ, ਉੱਤੋਂ ਮੈਨੂੰ ਜੇਠ ਜੀ ਦੀ ਖੰਘ ਮਾਰਦੀ, ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ। ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਹਾਏ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਮੈਨੂੰ ਵੀ ਭਿਆ ਦੇ ਕੋਕ ਵਿੱਚ ਪਾ ਕੇ ਤੂੰ ਆਪ ਪੈਗ ਲਾਈ ਜਾਨਾ ਵਾਰ-ਵਾਰ ਵੇ, ਤੂੰ ਹੀ ਲੈ ਜਾ ਗੁੱਟ ਤੋਂ ਮੈਨੂੰ ਵੇ ਫੜ ਕੇ। ਉਹ ਗੱਲ ਮੇਰੀ ਸੁਣੀ ਚੰਦਰੇ ਬਰਾੜ ਵੇ, ਵੇਖੀਂ ਪਹਿਲੇ ਤੋੜ ਵਾਂਗੂ ਸਿਰ ਚੜ੍ਹਦੀ, ਲੱਕ ਜਦੋਂ ਪਤਲੀ ਪਤੰਗ ਮਾਰਦੀ, ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਓਕੇ ਜੀ, ਧੰਨਵਾਦ ਜੀ।
ਹਾਂਜੀ ਸੁੱਖੀ ਜੀ, ਅੱਜ ਕੋਟਕਪੂਰਾ ਅਗਰਵਾਲ ਸਭਾ ਇੱਥੇ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕਹਿਣਾ ਚਾਹੁੰਦੇ ਕੁਛ?
ਜਿਹੜਾ ਤੀਆਂ ਤਿਉਹਾਰ ਮਨਾਇਆ ਗਿਆ ਸੀ, ਇਹ ਡੇਟ ਨਾ ਆਪਣੇ ਪਹਿਲਾਂ ਰੱਖੀ ਹੋਈ ਸੀ ਜੀ, ਕਿਉਂਕਿ ਬਾਰਿਸ਼ ਹੋਣ ਕਰਕੇ ਡੇਟ ਨੂੰ ਆਪਾਂ ਲੇਟ ਕਰਤਾ ਗਿਆ। ਔਰ ਮੇਰੇ ਪ੍ਰੋਗਰਾਮ ਇਹ ਸੀ ਵੀ ਆਪਾਂ ਪ੍ਰੋਗਰਾਮ ਕੈਂਸਲ ਕੀਤਾ ਜਾਵੇ, ਕਿਉਂਕਿ ਜਿਹੜੇ ਆਪਾਂ ਮਾਰੋ ਮਾਰੀ ਹੋ ਰਹੇ ਆ, ਹੜ੍ਹ ਆ ਰਹੇ ਆ, ਇੰਨਾ ਯਾਨੀ ਕਿ ਬੁਰਾ ਹਾਲ ਹੋ ਰਿਹਾ ਸੀਗਾ। ਪਰ ਕਿਤੇ ਨਾ ਕਿਤੇ ਸਾਨੂੰ ਕੁਛ ਖੁਸ਼ੀ ਵੇਖਣੀ ਪੈਂਦੀ। ਮਾਤਾਵਾਂ ਭੈਣਾਂ ਦੇ ਬਹੁਤ ਫੋਨ ਆ ਰਹੇ ਸੀਗੇ ਜੀ ਵੀ ਇਸ ਪ੍ਰੋਗਰਾਮ ਕਰਾਓ ਜੀ, ਕਿਉਂਕਿ ਕਿਤੇ ਨਾ ਕਿਤੇ ਆਪਾਂ ਦੇਖਦੇ ਖੁਸ਼ੀ ਔਖੀ ਬੜੀ ਮਿਲਦੀ ਹੈ ਜੀ। ਦੁੱਖ, ਤਕਲੀਫ, ਪਰੇਸ਼ਾਨੀਆਂ, ਟੈਨਸ਼ਨਾਂ ਉਹ ਹਰ ਵਾਰੀ ਮਿਲਦੀਆਂ ਰਹਿੰਦੀਆਂ ਬੰਦੇ ਨੂੰ, ਬੋਝ ਬਣਦਾ ਸਿਰ ਦਾ। ਪਰ ਇੱਥੇ ਚਲੋ ਆ ਗਈਆਂ ਮਾਤਾ ਭੈਣਾਂ ਇੱਥੇ ਪਹੁੰਚੀਆਂ ਤੇ ਉਹਨਾਂ ਨੇ ਆਪਣਾ ਖੁਸ਼ੀ ਪ੍ਰਗਟ ਕੀਤੀ। ਔਰ ਸਾਡੇ ਇੱਕ ਬੋਲ ਦੇ ਮੇਰਾ ਛੋਟਾ ਵੀਰ ਚੰਦਾ ਬਰਾੜ ਇੱਥੇ ਪਹੁੰਚੇ ਆ, ਮੈਂ ਉਹਨਾਂ ਦਿਲੋਂ ਧੰਨਵਾਦ ਕਰਦਾ ਵਾਂ, ਕਿਉਂਕਿ ਇਹ ਮੇਰਾ ਛੋਟਾ ਵੀਰ ਸ਼ੂਟ ਤੇ ਬਿਜੀ ਸੀਗਾ, ਪਰ ਉੱਥੋਂ ਛੱਡ ਕੇ ਮੌਕੇ ਪਹੁੰਚੇ। ਵੀਰੇ ਵੀ ਕੋਈ ਗੱਲ ਨਹੀਂ, ਤੇਰਾ ਪ੍ਰੋਗਰਾਮ ਚਾਹੇ ਲੇਟ ਵੀ ਹੋ ਜੇ, ਚਾਹੇ 10 ਜਣੇ ਰਹਿਣ, ਮੈਂ ਉੱਥੇ ਜ਼ਰੂਰ ਪਹੁੰਚੂੰਗਾ। ਇਹ ਬਹੁਤ ਵੱਡੀ ਕੁਆਲਿਟੀ ਮੇਰੇ ਛੋਟੇ ਵੀਰ ਵਿੱਚ। ਨਹੀਂ ਤੇ ਅਕਸਰ ਮੈਂ ਵੇਖਦਾ ਕਲਾਕਾਰ ਭੱਜ ਜਾਂਦੇ ਵੀ ਅਸੀਂ ਆ ਨਹੀਂ ਸਕਦੇ, ਅਸੀਂ ਲੇਟ ਹੋ ਗਏ ਜੀ, ਮੇਰਾ ਪ੍ਰੋਗਰਾਮ ਹੋ ਗਿਆ, ਪੁੱਛਦੇ ਆ ਫੋਨ ਲਾ ਕੇ ਵੀ ਕਿੰਨੇ ਬੰਦੇ ਰਹਿ ਗਏ ਆ। ਤਾਂ ਉਹ ਵੀਰ ਚ ਕਹਿੰਦਾ, ਵੀਰੇ ਤੂੰ ਭਲੇ ਪੰਜ ਰੱਖ ਲੈ, ਬੁੜੀਆਂ ਬੰਦੇ ਜਿਹੜੇ ਵੀ ਹੈਗੇ ਫੋਟੋ ਕਰਾਉਣਾ, ਵੀਰੇ ਫੋਟੋ ਕਰਾ ਕੇ ਜਾਊਂਗਾ, ਤੇਰੇ ਪ੍ਰੋਗਰਾਮ 'ਚ ਆਊਂਗਾ। ਤਾਂ ਮੈਂ ਵੀਰ ਧੰਨਵਾਦ ਕਰਦਾ, ਵੀਰ ਉੱਥੋਂ ਚੰਡੀਗੜ੍ਹੋਂ ਆਇਆ ਵਿਚਾਰਾ ਥੱਕਿਆ ਹੰਭਿਆ ਪਹੁੰਚਿਆ। ਤਾਂ ਮੈਂ ਇਹ ਸਾਰੀ ਫੈਮਿਲੀ ਧੰਨਵਾਦ ਕਰਦਾ, ਮੇਰਾ ਵੱਡਾ ਵੀਰ ਬੂਟਾ ਬਰਾੜ, ਮੇਰੇ ਵੱਡੇ ਬਾਈ ਜੀ ਆਪਣੇ ਕਲੈਰ ਬਰਾੜ ਸਾਹਿਬ, ਜੋ ਕਿ ਮੇਰਾ ਬੜਾ ਲੰਮਾ ਸਮੇਂ ਤੋਂ ਉਹਨਾਂ ਨਾਲ ਪਿਆਰ ਸੀਗਾ, ਔਰ ਇਹ ਦੋਨਾਂ ਭਰਾਵਾਂ 'ਚ ਬੜੀ ਕੁਆਲਿਟੀ ਆ ਵੀ ਜੇ ਇਹਨਾਂ ਕਹਤਾ ਸਵੇਰੇ ਪਹੁੰਚਾਂਗੇ ਤਾਂ ਪਹੁੰਚਾਂਗੇ। ਤਾਂ ਮੈਂ ਦਿਲੋਂ ਧੰਨਵਾਦ ਕਰਦਾ ਬਰਾੜ ਫੈਮਿਲੀ ਦੀ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਮੇਸ਼ ਕੁਮਾਰ ਗੱਬਾ ਜੀ।
ਅੱਜ ਅਗਰਵਾਲ ਸਭਾ ਕੋਟਕਪੂਰਾ ਲਾਜਪਤ ਨਗਰ ਜਿੱਥੇ ਇੱਥੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ, ਕੀ ਕਹਿਣਾ ਤੁਹਾਡਾ ਇਸ ਬਾਰੇ?
ਜੈ ਮਾਂ ਚਿੰਤਪੁਰਨੀ ਕਲੱਬ ਔਰ ਪ੍ਰੈਸ ਐਸੋਸੀਏਸ਼ਨ ਰਜਿਸਟਰਡ ਬਲਾਕ ਕੋਟਕਪੂਰਾ ਵੱਲੋਂ ਰਲ ਮਿਲ ਕੇ ਜੋ ਉਪਰਾਲਾ ਕੀਤਾ ਗਿਆ, ਇਹ ਉਪਰਾਲਾ ਜਿਹੜਾ ਸੀ 24/8/2025 ਦਿਨ ਐਤਵਾਰ ਨੂੰ ਕਿਲ੍ਹਾ ਪਾਰਕ ਵਿੱਚ ਕਰਾਇਆ ਜਾਣਾ ਸੀ, ਪਰ ਭਾਰੀ ਬਰਸਾਤ ਹੋਣ ਕਾਰਨ ਉੱਥੋਂ ਪ੍ਰੋਗਰਾਮ ਜਿਹੜਾ ਪੋਸਟਪੋਨ ਕੀਤਾ ਗਿਆ ਤੇ ਅਸੀਂ 31/8/2025 ਦਾ ਪ੍ਰੋਗਰਾਮ ਅੱਗੇ ਮਿੱਥਿਆ ਸੀ, ਪਰ ਬਰਸਾਤ ਅੱਜ ਵੀ ਕਾਫੀ ਸੀ। ਪਰਸੋਂ ਅਸੀਂ ਅਗਰਵਾਲ ਸਭਾ ਦਾ ਡਿਸਾਈਡ ਕੀਤਾ ਕਿ ਇੱਥੇ ਪ੍ਰੋਗਰਾਮ ਕਰਾਇਆ ਜਾਵੇ। ਭਾਰੀ ਬਰਸਾਤ ਹੋਣ ਦੇ ਬਾਵਜੂਦ ਵੀ ਅੱਜ ਧੀਆਂ ਭੈਣਾਂ ਨੇ, ਮਾਤਾਵਾਂ ਨੇ, ਸਾਥੀਆਂ ਨੇ, ਸਾਰਿਆਂ ਨੇ ਰਲ ਮਿਲ ਕੇ ਇੱਥੇ ਪ੍ਰੋਗਰਾਮ ਕੀਤਾ ਔਰ ਬਹੁਤ ਭਾਰੀ ਰਸ਼ ਹੋਇਆ। ਬਰਸਾਤ ਦੇ ਕਾਰਨ ਸਾਨੂੰ ਉਮੀਦ ਨਹੀਂ ਸੀ ਲੱਗਦੀ ਕਿ ਇੰਨਾ ਰਸ਼ ਹੋ ਜਾਏਗਾ, ਪਰ ਧੀਆਂ ਭੈਣਾਂ ਨੇ ਬਹੁਤ ਸਾਥ ਦਿੱਤਾ ਔਰ ਵਧੀਆ ਪਰਫਾਰਮੈਂਸ ਕਰਕੇ ਉਹਨਾਂ ਨੇ ਤੀਆਂ ਦੇ ਮੇਲੇ ਨੂੰ ਰੰਗ ਲਾਇਆ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਪ੍ਰੈਸ ਐਸੋਸੀਏਸ਼ਨ ਕੋਟਕਪੂਰਾ ਬਲਾਕ ਕੋਟਕਪੂਰਾ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਮਾਂ ਚਿੰਤਪੁਰਨੀ ਕਲੱਬ ਵੱਲੋਂ ਵੀ ਮੈਂ ਧੰਨਵਾਦ ਕਰਦਾ। Thank you.
ਹਾਂਜੀ ਸਰ, ਅੱਜ ਇੱਥੇ ਕੋਟਕਪੂਰਾ ਤੁਸੀਂ ਪਹੁੰਚੇ ਹੋ, ਅਗਰਵਾਲ ਸਭਾ ਲਾਜਪਤ ਨਗਰ ਕੋਟਕਪੂਰਾ, ਜਿੱਥੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਜੈ ਮਾਂ ਚਿੰਤਪੁਰਨੀ ਕਲੱਬ ਤੇ ਨਾਲ ਪ੍ਰੈਸ ਐਸੋਸੀਏਸ਼ਨ ਕੋਟਕਪੂਰਾ ਵੱਲੋਂ, ਕੀ ਕਹਿਣਾ ਤੁਹਾਡਾ ਇਸ ਮੌਕੇ ਤੁਸੀਂ?
ਹਾਂਜੀ। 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 ਵੀਰੇ, ਵੱਡੇ ਬਾਈ ਨੇ ਹੁਕਮ ਲਾਇਆ ਸੀ, ਸੁੱਖੀ ਵੀਰੇ ਨੇ, ਹੈ ਨਾ, ਅਤੇ ਸਾਰਿਆਂ ਨੇ ਬੁਲਾਇਆ ਅਤੇ ਆਉਣਾ ਬਣਦਾ ਸੀਗਾ ਅਤੇ ਅਸੀਂ ਪਹੁੰਚੇ ਹਾਂ। ਅਤੇ ਬਸ ਮੇਰਾ ਪਹੁੰਚ ਕੇ ਸਾਰਿਆਂ ਨੂੰ ਇਹੀ ਸੁਨੇਹਾ ਹੈ, ਤਿਉਹਾਰ ਵੀ ਮਨਾਓ, ਪਲੱਸ ਜਿਹੜੇ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਵੇ ਨਾ, ਸਾਰਿਆਂ ਨੇ ਵੱਧ ਤੋਂ ਵੱਧ ਉੱਧਰ ਜ਼ਰੂਰ ਸਪੋਰਟ ਕਰੋ। ਅਸੀਂ ਵੀ ਜਿੰਨੇ ਜੋਗੇ ਕਰੀ ਜਾਂਦੇ ਹਾਂ ਅਤੇ ਇੱਥੇ ਮੈਨੂੰ ਐ ਸੀ ਜਿੰਨਾ ਇਕੱਠ ਹੋਇਆ ਸਾਰਿਆਂ ਨੂੰ ਸੁਨੇਹਾ ਦੇ ਸਕੀਏ ਵੀ ਸਾਰਿਆਂ ਨੇ ਰਲ ਮਿਲ ਕੇ, ਹੋਰ ਨਹੀਂ ਤਾਂ ਵੀ ਸੁੱਖਾਂ ਦਾ ਸੁੱਖ ਵੀ ਵਧੀਆ ਹੋਵੇ, ਹੈ ਨਾ, ਰੰਗਲਾ ਪੰਜਾਬ ਦੁਬਾਰਾ ਫੇਰ ਤੋਂ ਰੰਗਲਾ ਬਣ ਜੇ, ਹੈ ਨਾ। ਅਤੇ ਜੋ ਵੀ ਆ, ਬਾਕੀ ਪਹੁੰਚੇ ਆ ਬਾਈ ਹਰਿਆਂ ਦੇ ਅਤੇ ਸਾਰਿਆਂ ਨੂੰ ਮੁਬਾਰਕਾਂ। ਸੋਹਣਾ ਪ੍ਰੋਗਰਾਮ ਰਿਹਾ, ਬਹੁਤ ਸੋਹਣਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਡੇ ਪਿਤਾ ਜੀ ਕਰਨੈਲ ਬਰਾੜ ਜੀ ਕੋਟਕਪੂਰਾ ਤੋਂ ਸੰਬੰਧਿਤ ਨੇ, ਤੁਹਾਡੇ ਵੱਡੇ ਭਾਈ ਸਾਹਿਬ ਬੂਟਾ ਬਰਾੜ ਜੀ ਇੱਥੋਂ ਕੋਟਕਪੂਰਾ ਤੋਂ ਨੇ, ਉਹ ਲਿਖਦੇ ਨੇ, ਬਹੁਤ ਚੰਗਾ ਲਿਖਦੇ ਨੇ ਤੇ ਤੁਸੀਂ ਗਾਉਂਦੇ ਨੇ, ਉਸ ਤੋਂ ਵੀ ਵਧੀਆ ਆਵਾਜ਼ ਤੁਹਾਡੀ ਹੈ ਜਿਹੜੀ ਮਤਲਬ ਗਾਉਂਦੇ।
ਹਾਂਜੀ। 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 ਨਹੀਂ, ਸ਼ੁਕਰੀਆ, ਸ਼ੁਕਰੀਆ।
ਕੋਟਕਪੂਰਾ ਵਾਸੀਆਂ ਨੂੰ ਤੁਸੀਂ ਕੋਈ ਸੰਦੇਸ਼ ਇੱਥੇ ਤੁਸੀਂ ਪਹੁੰਚੇ ਹੋ ਕੋਈ ਦੇਣਾ ਚਾਹੁੰਦੇ ਹੋ?
ਬਸ ਹੱਸਦੇ ਵਸਦੇ ਨੱਚਦੇ ਟੱਪਦੇ ਰਹੋ। ਮੇਰਾ ਆਪਦਾ ਸ਼ਹਿਰ ਆ, ਇੱਥੇ ਹੀ ਜੰਮਿਆ ਪਲਿਆ ਮੈਂ, ਹੈ ਨਾ, ਅਤੇ ਹੁਣ ਵੀ ਇੱਥੇ ਰਹਿੰਦੇ ਹਾਂ। ਜਿਹੜੀ ਵਾਈਬ ਆਪਣੇ ਸ਼ਹਿਰ 'ਚ ਆਉਂਦੀ ਆ, ਉਹ ਕਿਤੇ ਦੁਨੀਆ ਦੇ ਹਰੇਕ ਕੋਨੇ 'ਤੇ ਜਾਏ, ਪਰ ਜਿਹੜਾ ਸਕੂਨ ਆਪਦੇ ਸ਼ਹਿਰ ਵਿੱਚ ਹੁੰਦਾ ਉਹ ਕਿਤੇ ਵੀ ਨਹੀਂ ਹੁੰਦਾ, ਹੈ ਨਾ। ਹਾਂ।